ਤੁਸੀਂ ਦੇਖੋ ਕਿ ਸਾਡੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ, ਜਿਹੜੇ ਹੁਣ ਵੀ ਬਿਹਾਰ ਦੇ ਵਿੱਚ ਚੋਣਾਂ ਨੇ, ਥੋੜੇ ਦੇਰ ਬਾਅਦ ਬਿਹਾਰ 'ਚ ਨੇ, ਔਰ ਦਿਨ ਰਾਤ ਇੱਕ ਕਰਕੇ ਸਾਡੀ ਇਹ ਮਹਿਲਾ ਕਾਂਗਰਸ ਨੂੰ ਬੁਲੰਦੀਆਂ ਤੇ ਲੈ ਕੇ ਜਾ ਰਹੇ ਨੇ। ਔਰ ਮੈਨੂੰ ਪੂਰਨ ਯਕੀਨ ਹੈ ਕਿ ਜੋ ਲੁਧਿਆਣੇ ਦੀ ਜਿਹੜੀ ਮਹਿਲਾ ਕਾਂਗਰਸ ਹੈ, ਚਾਹੇ ਪਿਛਲੇ ਕੁਝ ਸਮੇਂ ਤੋਂ ਸਾਡੀ ਮਹਿਲਾ ਕਾਂਗਰਸ ਦੀ ਇੱਥੇ ਜਿਹੜੀ ਸ਼ਹਿਰ ਦੀ ਸੀਟ ਹੈ ਉਹ ਖਾਲੀ ਸੀ, ਪਰ ਅਸੀਂ ਦੇਖ ਰਹੇ ਸੀ ਕਿ ਇੱਕ ਬਹੁਤ ਹੀ ਇੱਕ ਅੱਛੀ ਸਾਡੀ ਮਜ਼ਬੂਤ ਭੈਣ, ਜਿਹੜੀ ਸਾਰੀਆਂ ਭੈਣਾਂ ਨੂੰ ਨਾਲ ਲੈ ਕੇ ਚੱਲੇ, ਗਰਾਊਂਡ ਲੈਵਲ ਤੇ ਜਿਹਨੇ ਕੰਮ ਕੀਤਾ ਹੋਵੇ ਤੇ ਕਰੇ। ਤੇ ਹੁਣ ਜਿਹੜੀ ਸਾਡੀ ਇੱਥੇ ਲੁਧਿਆਣੇ ਦੀ ਇਲੈਕਸ਼ਨ ਵੀ ਹੈ, ਬਾਈ ਇਲੈਕਸ਼ਨ ਤੁਹਾਨੂੰ ਪਤਾ ਹੀ ਹੈ ਇੱਥੇ ਡਿਊ ਹੈਗੀ ਹੈ, ਚਾਹੇ ਹਲੇ ਡੇਟ ਨਹੀਂ ਆਈ, ਪਰ ਉਹਦੇ ਵਿੱਚ ਵੀ ਸਾਡੀਆਂ ਸਾਰੀਆਂ ਭੈਣਾਂ, ਅਸੀਂ ਸਾਰੇ ਰਲ ਮਿਲ ਕੇ ਜੋ ਸਾਡੀ ਪਾਰਟੀ ਦੇ ਕੈਂਡੀਡੇਟ ਨੇ ਆਸ਼ੂ ਵੀਰ ਜੀ, ਉਹਨਾਂ ਲਈ ਡਟ ਕੇ ਮਿਹਨਤ ਕਰਾਂਗੇ ਤੇ ਇਹ ਜਿਹੜੀ ਸੀਟ ਹੈ ਕਾਂਗਰਸ ਪਾਰਟੀ ਦੀ ਝੋਲੀ 'ਚ ਅਸੀਂ ਪਾਵਾਂਗੇ।
ਮੈਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਰਾਸ਼ਟਰੀ ਪ੍ਰਧਾਨ ਮੈਡਮ ਅਲਕਾ ਲਾਂਬਾ ਜੀ ਦੀ, ਪੰਜਾਬ ਪ੍ਰਧਾਨ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਦੀ ਤੇ ਆਪਣੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੀ ਔਰ ਸਾਰੀ ਹੀ ਲੁਧਿਆਣੇ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਦੀ, ਕਿ ਉਹਨਾਂ ਨੇ ਮੈਨੂੰ ਇਸ ਜ਼ਿੰਮੇਵਾਰੀ ਦੇ ਕਾਬਿਲ ਸਮਝਿਆ। ਔਰ ਮੈਂ ਆਸ਼ਵਾਸਨ ਦਿੰਦੀ ਹਾਂ ਮੈਡਮ ਨੂੰ ਔਰ ਆਪਣੀ ਸਾਰੀ ਲੀਡਰਸ਼ਿਪ ਨੂੰ ਕਿ ਜੋ ਇਹਨਾਂ ਨੇ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ, ਮੈਂ ਉਹਦੇ ਤੇ ਪੂਰੀ ਤਰ੍ਹਾਂ ਖਰੀ ਉਤਰਾਂਗੀ।
ਜ਼ਿੰਮੇਵਾਰੀ ਬਹੁਤ ਵੱਡੀ।
ਜ਼ਰੂਰ ਜੀ, ਬਾਕੀ ਮੈਡਮ ਮੇਰੇ ਨਾਲ ਨੇ, ਮੇਰੀਆਂ ਭੈਣਾਂ ਮੇਰੇ ਨਾਲ ਨੇ, ਰਲ ਮਿਲ ਕੇ ਅਸੀਂ ਇਹ ਸਾਰੀ ਜ਼ਿੰਮੇਵਾਰੀ ਚੱਕ ਲਾਂਗੇ। ਜ਼ਰੂਰ ਜੀ, ਮੈਂ ਲੇਡੀਜ਼ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਾਂ ਨੂੰ ਜ਼ਰੂਰ ਬਾਹਰ ਨਿਕਲਣਾ ਚਾਹੀਦਾ ਆਪਣੇ ਹੱਕਾਂ ਵਾਸਤੇ, ਆਪਣੇ ਬੱਚਿਆਂ ਦੇ ਹੱਕਾਂ ਵਾਸਤੇ, ਕਿਉਂਕਿ ਜੇ ਅਸੀਂ ਬਾਹਰ ਨਹੀਂ ਨਿਕਲਾਂਗੇ ਤਾਂ ਅਸੀਂ ਆਪਣੀ ਲੜਾਈ ਨਹੀਂ ਲੜ ਪਾਵਾਂਗੇ। ਬਾਹਰ ਨਿਕਲਾਂਗੇ ਤਾਂ ਹੀ ਅਸੀਂ ਆਪਣਾ ਕੋਈ ਲੀਡਰ ਚੁਣਾਂਗੇ ਆਪਣੇ ਬੱਚਿਆਂ ਦੇ ਭਲੇ ਵਾਸਤੇ, ਸਮਾਜ ਦੇ ਭਲੇ ਵਾਸਤੇ।